ਉਹ ਚੱਲ
ਅਨਾਉਂਸ ਕੀਤੀ ਤੇ ਹੈਗੀ ਇੱਕ ਮਿੰਟ, ਨਹੀਂ
ਯਾਰ
ਤੂੰ ਦੱਸ ਦੇ ਕੁੜੀ ਕੀ ਕਹਿੰਦੀ ਆ
ਨਹੀਂ ਜਦੋਂ ਆਪਾਂ ਉੱਥੇ ਜਾਣ ਦੇ ਸ਼ਹਿਰ ਇਹਨੇ ਕਲੈਬ ਅਨਾਉਂਸ ਕੀਤੀ ਤੇ ਕਲੈਬ ਆਈ
ਉਹ ਸਾਲਾ ਕਮਿੰਗ ਸੂਨ ਆ ਇਹ ਜਿਹੜੀ ਤੂੰ ਤੇ ਉਹ ਕਹਿਣ ਦੇ ਉਹ ਕੇਲੇ ਵਾਲਾ
ਕਿਹੜੀ ਵਾਲਾ ਕੇਲੇ ਦੀ ਆਹੋ ਉਹ ਆਹੋ
ਓਏ ਉਹ ਦੂਜੀ ਓ ਤੂੰ ਤੂੰ ਜਾ
ਸਟਾਰਟ
ਓਏ ਸੁਣ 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 ਉਹ ਆਈ ਨੂੰ ਕਹਿ ਇੱਕ ਕੁੜੀ ਲਾ ਦੇਣੀ ਤੇ ਇੱਕ ਕੁੜੀ ਕਹਿੰਦੀ ਸੀ ਕਿ
ਵੀਡੀਓ ਬਣਾਉਣੀ ਤੇਰੀ ਮੈਂ ਹਮ।
ਉਹ ਵੀਰ ਉਹ ਇੰਸਟਾ ਵਾਲਾ ਕੰਮ ਆ ਚੱਲ ਬਾਹਰ ਜਾ ਛੇਤੀ
ਇੱਕ ਕੁ- ਇੱਕ ਕੁੜੀ ਮੈਨੂੰ ਕਹਿੰਦੀ ਕਿ
ਇੱਕ ਕੁੜੀ ਨੇ ਬੱਬੇ ਮੈਨੂੰ ਮੈਸੇਜ ਭੇਜਿਆ ਹੈ।
ਸਟਾਰਟ ਸਕ੍ਰਿਪਟਡ ਦੱਸ ਪਹਿਲਾਂ ਮੈਨੂੰ ਸਕ੍ਰਿਪਟਡ ਚੀਜ਼ਾਂ ਹੈਗਾ
ਹਾਂ ਸਕ੍ਰਿਪਟ ਉਹੀ ਆ ਕਿ ਤੂੰ ਜਿੱਦਾਂ ਯਾਰ ਸੇਮ ਟੂ ਸੇਮ ਅੱਗੇ ਵਾਂਗੂ ਕਰਨਾ ਜਿੱਦਾਂ ਚੁੱਪ ਕਰਕੇ ਆਇਆ ਤੈਨੂੰ ਅਸੀਂ ਤੈਨੂੰ ਵਰ- ਵਰਮਾ ਸਾਹਿਬ ਤੈਨੂੰ ਕਹਿਣਾ ਵਾ
ਫਿਰ ਤੁਸੀਂ ਹੱਲਾ ਗੁੱਲਾ ਥੋੜਾ ਬਚਾ ਲਿਓ ਤੁਸੀਂ
ਛੇਤੀ ਕਰ ਸਾਡੀ ਚਾਹ ਚੂਨਾ ਬਣਦੀ
ਤੂੰ ਬਸ ਦਿਲ ਕਰੇ ਚੂੰ ਚੈਂ ਚੈਂ ਕਰਨਾ ਵਾ
1 2 3 ਸਟਾਰਟ
ਚੱਲ ਬੈਗ ਜਾ ਤੂੰ ਕਦੇ ਓਏ ਕਦੇ ਖਿੱਚ ਕੇ ਰੱਖਿਓ ਕਮਾਲ ਓਏ ਵਰਮਾ ਸਾਹਿਬ ਵਰਮਾ ਸਾਹਿਬ ਵਰਮਾ ਸਾਹਿਬ ਕਰ ਗੱਲ ਕਰ ਕਰ ਗੱਲ।
ਉਹ ਪਰਮੀਸ਼ ਪਰਮੀਸ਼ ਸੱਚੀ ਸੱਚੀ
ਨਹੀਂ ਉਦਾਂ ਹੀ ਉਹ ਜਿੱਦਾਂ ਅੱਗੇ ਕੀਤਾ ਦਿਲ ਕਰੇ ਚੂੰ ਓਏ ਉਹ
ਉਹ ਵੀਡੀਓ ਨਹੀਂ ਬਣਨੀ
ਦਿਲ ਕਰੇ
ਨਹੀਂ ਇਹਨੇ ਫੌਜੀ ਦਾ- ਫੌਜੀ ਨੇ ਵਿਆਹ ਤੇ ਭੰਗੜਾ ਕਿੱਦਾਂ ਪਾਇਆ ਸੀ ਓਏ ਉਹ ਤਾਂ ਦੱਸ।
ਉਹ ਸਟੈਪ ਮਾਮਾ ਉਹਦੇ ਹੁਣ ਲੀਕ ਹੋ ਗਿਆ ਸਾਰਾ
ਸਾਲਾ ਲੀਕ ਦੁਰ ਤੋਂ ਦੱਸ ਕੇ
ਲੀਕ ਕਰਨਾ
ਨਹੀਂ ਉਹ ਤੈਨੂੰ ਮੈਂ ਭਾਬੀ ਨੂੰ ਵੀ ਲਾਈਵ ਵਿਖਾਉਣ ਡਿਆ
ਲੀਕ ਕਰ
ਨਹੀਂ ਕਿੱਦਾਂ ਐ ਕਰਕੇ ਐ ਕਰਕੇ ਕਿੱਦਾਂ
ਉਹ ਇਹਦੇ ਮੋਢੇ ਡਿੱਗੇ ਵਾਲਾ ਪੁੱਛ
ਪੁਸ਼ਪਾ ਦਾ ਰੰਗ ਮੋਢਾ ਡਿੱਗਾ ਏ
ਪੁਸ਼ਪਾ ਰਾਜ ਪੁਸ਼ਪਾ
ਉਹ ਕੋਲ ਤੇ ਕਰਕੇ ਵਾ ਸਹੀ ਗੱਲ ਏਦਾਂ ਹੀ ਕੋਲ ਕਰਕੇ ਮੈਂ ਮੇਰੇ ਕੋਲ ਵੀ ਹੈਗੀ ਉਹ ਕਲਿੱਪ ਤੇਰੀ ਏਦਾਂ ਹੀ ਸਹੀ ਗੱਲ ਕੋ ਉਹ ਸਹੀ ਗੱਲ ਹੀ
ਓ ਰੱਬਾ ਮੇਰਿਆ ਸੱਚੀ ਸੱਚੀ ਇਦਾਂ ਹੀ ਡਿਆ ਸੀ
ਉਧਰ ਕੋਟ ਜੇ ਦਾ ਉਹਦਾ ਗੁੱਦਾ ਜਿਹਾ ਭਰਿਆ ਦਾ ਉਹ ਤਾਂ ਜਿਹੜਾ ਇਹਦਾ ਸ਼ਕਤੀਮਾਨ
ਕੋੜ ਜੇ ਕਰਕੇ ਸਹੀ ਹੈਗਾ ਹੀ ਹੈਗਾ ਹੀ ਏਦਾਂ ਹੀ
ਸ਼ਕਤੀਮਾਨ
ਉਧਰ ਮੈਂ ਮੋਢਾ ਸੁੱਟਿਆ ਚੱਲ
ਕੰਮ ਸਹੀ ਗੱਲ
ਤੇਰੀ ਭਲੀ ਹੋਈ।
ਉਹ ਸਹੀ ਗੱਲ ਹੀ ਉਹ ਇਹ ਇਹ ਸੱਚੀ ਮੇਰੇ ਕੋਲ ਵੀ ਹੈਗੀ
ਉਹ ਸਾਲੇ ਚਾਹ ਤੇ ਪੀਓ ਓਏ ਗਲਤੀ ਹੋ ਗਈ ਓਏ ਮਾਮਾ ਹੁਣ ਫੋਟੋਆਂ ਕੱਢੀਆਂ ਤੇ ਹੁਣ ਤੁਸੀਂ ਇੱਥੇ ਹੋਣੀਆਂ ਸੀ ਕੈਪਚਰ ਤੇ ਆਪਾਂ ਹੁਣ
ਫੋਟੋਆਂ ਦੀ ਕਿਹੜੀ ਗੱਲ ਕੋਈ ਨਹੀਂ ਉਹ ਤੇ ਫਿਰ ਇੱਥੇ ਹੀ ਆ ਲੈ
ਓਏ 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 ਬਸ ਗਏ
ਆ ਗਈ ਵੀਡੀਓ
ਕਿਹਦੀ ਉਹ ਤੇਰੀ ਵੀਡੀਓ ਕਦੋਂ ਬਣਾਈ ਮੈਂ ਬਣਾ ਦਿੰਨਾ ਮੈਂ ਜੁੱਤੀ
ਭਾਈ ਦੀ ਜੁੱਤੀ ਤੇ ਫੋਕਸ
ਉਹ ਤੇਰਾ ਭਲਾ ਇਹ ਜੁੱਤੀ ਵੀ ਪਰਮੇਸ਼ਵਰ ਮਾਰੀ ਗੁਰੂਆ
ਜੁੱਤੀ ਤੇ ਪੂਰੀ ਧਾਕੜਿਆ
ਭਾਈ ਦੇ ਸ਼ੋਲਡਰ ਵਿਖਾ
ਓਹੋ
ਹਾਂ ਤੇਰਾ ਭਲਾ
ਸ਼ੋਲਡਰ ਸੁੱਕੀ ਹੱਡੀ ਇਹਦੀ ਛਾਤੀ ਵੇਖੀ ਸਾਲਾ ਇਹਦਾ ਦਸਤਾ ਮਾਰਿਆ ਹੁੰਦਾ ਇਹਦੇ
ਭਾਜੀ ਨੇ ਬੇਇੱਜ਼ਤੀ ਕਰੀ ਇਹ ਤੇ ਭਾਜੀ ਕੋ ਇਹ ਇੱਕ ਫੋਨ 'ਚ ਪਹਿਲਾਂ ਜਦੋਂ ਸਾਡਾ ਰਿਸ਼ਤਾ ਹੈ ਨਾ ਫੋਨ 'ਚ ਕਰੇ ਭਾਜੀ ਮੈਂ ਨਾ ਜਿਮ ਲਾਉਣ ਚੱਲਿਆ ਇਹਨੇ ਵੇਖਿਆ ਵੀ ਆਹ ਜਿਮ ਲਾਉਂਦਾ ਸੀ
ਕਿੱਦਾਂ
ਆ ਗਈ ਕਾਲ ਜਾਣ ਲਾ ਕੇ ਵਿਖਾਇਆ ਨਾ ਜਦੋਂ
ਅੱਛਾ
ਅਹ ਨਾਲ ਹੀ
ਹੂੰ।
ਉਹ ਕਹਿਣ ਉਹ ਤੇ ਹੁਲਾ ਲਾ ਹੁਲਾ ਲਾ ਕਰਦੇ
ਡਰ ਕੇ ਪਰਾਂ ਹੋ ਗਏ ਉਹ
ਹੂੰ
ਫਿਰਨ
ਲਾਲਾ ਲਾਲਾ
ਵਟਾਂ ਵਾਲੀ ਓਏ ਵਟਾਂ ਵਾਲੀ ਟੀ-ਸ਼ਰਟ ਵੇਖ ਕੇ ਵਟਾਂ ਵਾਲੀ
ਬੈਲਟ ਵੀ ਵਿਖਾਣਾ
ਹਾਂ
ਹੈ
ਬੈਲਟ
ਕੋ ਇਹ ਇਹ ਕਹਿ- ਓਏ ਇਹ ਓਏ ਇਹ ਓਏ ਓਏ, ਇਹ ਕਹਿੰਦਾ ਮੈਂ ਜਿੰਮ ਲਾਉਣ ਚੱਲਿਆ ਵਾਂ
ਬੈਲਟ ਵੀ ਪਰਮੇਸ਼ਵਰ ਵਾਲੀ ਇੱਧਰ ਉਹ ਇੱਧਰ ਬੈਲਟ ਵੀ ਪਰਮੇਸ਼ਵਰ ਵਾਲੀ ਓ।
ਆਹੋ ਜਿਮ ਵਾਲਾ ਹੀ ਏ
ਤੇ ਜਿੰਮ 'ਚ ਇਹਨੇ ਕੀ ਕਰਨਾ ਵਾ ਉਹ ਹੀ ਉੱਥੇ ਬਸ ਬਸ।
ਇਹ ਕੱਲਾ ਵੀਡੀਓ ਬਣਾਉਣ ਜਾਂਦਾ ਜਿਮ ਚ ਬਸ ਤਿੰਨ ਕੁ ਦਿਨ ਜਾਣਾ ਵੀਡੀਓ ਬਣਾ ਕੇ ਆਇਆ ਕਰ
ਹੂੰ ਉਹ ਤੇ ਸੈੱਟ ਬੜੇ ਦੱਸੂਗਾ ਤੂੰ ਉਹ ਇਦਾਂ ਨਹੀਂ ਇਦਾਂ ਕਰੋ ਇਦਾਂ ਨਹੀਂ ਇਦਾਂ ਕਰੋ।
ਓਹੋ ਵੀਰ ਮੈਂ ਮਿਹਨਤ ਨੂੰ ਜਾਣਦਾ ਵਾਂ ਚੈਲੰਜ ਨਾ ਕਰੋ।
ਉਹ ਠੀਕ ਆ ਯਾਰ ਲੈ।
ਲੈ
ਇਹਨੇ ਭਰਾ ਦੇ ਅੰਦਰ ਦਾ ਚੈਂਪੀਅਨ ਪਤਾ ਕਰ ਲਿਆ।
ਹੈਂ?
ਇਹਨੂੰ ਭਰਾ ਦੇ ਇਹਦੇ ਅੰਦਰ ਦਾ ਪਤਾ
ਓਏ ਇਹਨੂੰ ਮੈਸੇਜ ਆਇਆ ਨਾ ਨਹੀਂ ਇੱਕ ਕੁੜੀ ਕਹਿੰਦੀ ਸੀ ਮੈਨੂੰ ਹੁਣੇ ਮੈਸੇਜ ਆਇਆ।
ਅੱਛਾ।
ਹਾਂ ਕੀ ਕਹਿੰਦੀ?
ਉਹ ਕੁੜੀ ਪਤਾ ਨਹੀਂ ਕਈ ਕੀ ਕਹਿੰਦੀ ਮੈਨੂੰ ਲੱਭਣ ਨਹੀਂ
ਇਹ ਸਾਲੇ
ਉਹ ਕੁੜੀ ਆਪਾਂ ਲੱਭਣੀ ਹੈਗੀ ਕਿਹੜੀ ਇਹਨੂੰ ਮੈਸੇਜ ਕਰਦੀ ਆ?
ਇਹ ਇਹ ਇਹਨੂੰ ਵੀ ਨਹੀਂ ਪਤਾ। ਦੂਜਾ
ਵੀ
ਵੀ ਮਿਹਨਤ ਲਾਉਣ ਲੱਗਿਆ ਸੀ ਦਿਨ ਰਾਤ ਇੱਕ ਕਰ ਦਈਦਾ ਫਿਰ। ਪਹਿਲੀ ਗੱਲ ਕਰੀਦੀ ਨਹੀਂ ਆ
ਓਏ ਇਹਦੇ ਦਿਮਾਗ ਇਹਨੂੰ ਇਹਦੀ ਸ਼ੈਲੀ ਨਾ ਖੋਲ ਦਿਓ ਸਾਲਿਓ। ਇਹਦਾ ਰੱਸਾ ਬੰਦ ਹੋਏ ਦਾ ਸ਼ੈਲੀ ਖੁੱਲ ਜਾਣੀ ਇਹ ਇੱਕ ਦਿਨ ਇਹ ਇਹ- ਇਹ ਉਦੋਂ ਅਸੀਂ ਬੈਠੇ
ਉਹਨੂੰ ਪਾਣਾ ਉਹਦਾ ਦੌਰਾ ਨਾ ਪੈ ਜੇ ਕਿਤੇ ਉਹ ਇਹਨਾਂ ਨੂੰ ਉਧਰ ਇਹਨੂੰ ਕਿਹਾ ਉਹ ਜਿੱਦਣ ਮੈਂ ਡੈਥ ਹੋ ਗਈ ਆ ਉਦਣ ਰਾਤ ਵੀ ਕਮਲ ਪੈ ਗਿਆ ਇਹਨੂੰ। ਸੁਣਾਈ ਜਾਵੇ ਸੁਣਾਈ ਜਾਵੇ ਸੁਣਾਈ ਜਾਵੇ। ਉਹ ਮੈਂ ਕਿਹਾ ਹਟ ਜਾਓ ਭੈਣੋ
ਅਸੀਂ ਅਸੀਂ ਕਿਹਾ ਬਸ ਕਰ ਬ- ਭਰਾਵਾ ਸ਼ੁਦਾ ਹੋ ਗਿਆ। ਕਹਿੰਦੇ ਅੱਛਾ ਤੇ ਇੱਕ ਹੋਰ ਬਣਾ ਲਈ ਉਸਤਾਦ ਨੇ। ਤੇ ਪਤਾ ਨਹੀਂ ਕੀ ਕੁਛ ਲਾ ਲੂ ਕੇ।
ਆਹੋ ਆਹੋ ਜਦੋਂ ਇਹ ਮੈਂ ਯਾਰ ਬੋਰੀ ਬਾਰੀ ਬਰਸੀ ਖੱਟਣ ਗਿਆ ਸੀ ਕੱਢ ਕੇ ਲਿਆਂਦੀ ਪੱਟ ਕੇ ਲੈ ਲਾਂਗੇ ਦੂਜੀ ਕੇ ਪਤਾ ਨਹੀਂ ਕੀ।
ਅੰਦਰ ਬੈਠੇ ਹਾਂ ਆੜੇ ਆਹੋ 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 ਇਹ ਭੈਣ ਦਾ ਇੱਕ ਸਟਾਰਟ ਹੋ ਗਿਆ ਤਾਂ 5-10 ਮਿੰਟ ਨਹੀਂ ਆਇਆ
ਉਹ ਓਹੋ ਇਹ ਚੁੱਪ ਹੀ ਨਹੀਂ ਕਰਦਾ।
ਇਹ ਤਾਂ ਬਾਰੇ ਪਰਸੀਆਂ ਖੱਟੀ ਜਾਂਦਾ ਇੱਥੇ।
ਅੱਛਾ
ਇਹ ਬਰਸੀਆਂ ਖੜ ਖੜ ਕੇ
ਤੇ ਇੱਧਰ ਵੇ ਮੈਂ ਨਾ ਉੱਥੇ ਗਿਆ ਧੀਰਜ ਕੋ ਮਾੜਿਆ ਕੀ ਕਰਾਉਣਾ ਯਾਰ ਹਾਂ ਪੀਡੀਐਫ ਬਣਾਉਣਾ ਸੀ।
ਹਾਂ
ਇਹ ਬਾਹਰ ਬਾਰੀ ਬਰਸੀ ਬਾਰੀ ਬਰਸੀ ਕਰਨ ਡਿਆ ਬਾਹਰ ਮੈਂ ਹਾਂ ਇਹ ਕਰਨ ਡਿਆ ਵਾਂ।
ਇਹਨੂੰ ਵੀ ਸ਼ਰਾਬ ਉਹ ਸਾਡਾ ਇੱਕ ਮੇਰੀ ਜੁੰਡ ਦਾ ਇੱਕ ਸੂਬੇਦਾਰ ਆ।
ਕਹਿੰਦਾ ਤਿਆਰੀ ਚੱਲਣ ਦੀ ਆ।
ਉਹਨੂੰ ਉਹਦੇ ਕੋਲ ਇੱਕ ਕੋਈ ਬੋਲੀ ਸੁਣ ਲੈਣਾ ਉਹਨੂੰ ਐ ਲੱਗਦਾ ਉਹ ਦਰਸ਼ਕ ਸਮਝ ਲੈਂਦਾ ਆਪਾਂ ਨੂੰ ਬਾਹਰ।
ਵਰਿੰਦਰ ਵਾਂਗੂ ਵਰਿੰਦਰ ਵਾਂਗੂ।
ਆਹੋ ਮਾਮਾ ਉਹ ਦਰਸ਼ਕ ਸਮਝ ਕੇ ਨਾ ਸੁਣਾਈ ਜਾਵੇ। ਸਾਡੀ ਡਿਊਟੀ 'ਚ ਮੁੰਡਾ ਨਾਲ ਦਾ ਸੁੱਤਾ ਸੀ। ਉਹ ਫੜਿਆ ਗਿਆ
ਲਫਾਫੇ ਚੱਟ ਮਹਿਕਮਾ। ਆ ਗਿਆ ਹੁਣ ਤੂੰ ਕੈਮਰੇ 'ਚ ਬਹੂ।
ਉਹ ਫੜਿਆ ਉਹ ਸੁੱਤਾ ਫੜਿਆ ਗਿਆ ਤੇ ਉਦੋਂ ਹੀ ਡਿਊਟੀ ਜੇ ਸੀ ਉਹੀ।
ਲਫਾਫਾ। ਹੂੰ
ਉਹਨੂੰ ਹੁਣ ਸਜ਼ਾ ਦੇਣ ਲੱਗਾ ਤੇ ਉਹਨੂੰ ਨਾਲ ਹੀ ਕਹਿਤਾ ਸਾਹਿਬ ਜੀ ਅਸੀਂ ਤੁਹਾਡਾ ਹੀ ਇਹ ਨਾ ਤੁਹਾਡਾ ਚੈਨਲ ਤੋਂ ਨਾ ਵੀਡੀਓ ਵੇਂਦਾ ਵੇਂਦਾ ਹੀ ਸੌਂ ਗਿਆ। ਅਸੀਂ ਅੱਗੇ ਵੇਖਣ ਡਿਆ ਅੱਛਾ ਸੱਚੀ ਵੇਖਣ ਡਿਆ ਹੋਏ ਚਲ ਛੱਡ ਫਿਰ ਆ ਜਾਓ ਇੱਧਰ।
ਆਹੋ
ਗਾਣਾ ਸੁਣਾਉਣਾ ਰਾਤ ਦਾ 1:30 ਵਜੇ ਤੇ ਭਰਾਵਾਂ ਨੂੰ ਗਾਣੇ ਸੁਣਾਉਣ ਡਿਆ। ਇੰਨਾ ਚਾਅ ਉਹਨੂੰ ਮਤਲਬ।
ਹੋਣਾ ਸੁੱਤੇ ਫੌਜੀ ਵਰਗਾ
ਮੋਨੋਟਾਈਜ਼ ਹੋ ਗਿਆ ਮੈਨੂੰ ਲੱਗਦਾ
ਆਹੋ ਵੀ ਪਾਉਂਦਾ ਵਾ।
ਤੇ ਯਾਰ ਗਾਣੇ ਆ ਗਏ ਦੋ ਤਿੰਨ ਕਾਲੂ ਦੇ।
ਤੇ ਆਦਾ ਜੁਲਫਾਂ ਕਿਉਂ ਨਹੀਂ ਘਟਾਉਣ ਡਿਆ ਆਪਣੀਆਂ? ਹੈਂ?
ਉਧਰ ਮਾਰੀ ਕੈਮਰਾ ਬੜਾਇਆ
ਕਹਿੰਦਾ ਨਹੀਂ ਤੂੰ ਮੇਰਾ ਆਸਾ ਪਾਸਾ ਲੁੱਟ ਲੈ ਗਈ ਨਹੀਂ ਕੀ ਰੋਣਾ ਸੱਜੇ ਖੱਬੇ।
ਬਸ ਬਸ ਕਿਉਂ
ਬਸ ਇਹਦਾ ਓਏ ਇਹਦਾ ਸੁੱਚ ਬੰਦ ਕਰ ਕਿਹੜਾ ਸੁੱਚ ਛੱਡਿਆ ਈ ਇਹਦਾ?
ਸੁਣ ਗਿਆਨ ਸੁਣ ਸੁਣ ਤਾਂ ਲੈ।
ਅਰੇ ਸੁਣ ਲਾ ਸੁਣ
ਕਹਿੰਦਾ ਨਹੀਂ ਤੂੰ ਮੇਰਾ ਆਸਾ ਪਾਸਾ ਲੁੱਟ ਲੈ ਗਈ ਨਹੀਂ ਕੀ ਰੋਣਾ ਸੱਜੇ ਖੱਬੇ ਨੂੰ।
ਆ
ਇੱਕ ਦਿਨ ਮੇਰੀ ਮਾਂ ਪੁੱਛਦੀ ਮੈਨੂੰ ਦਾਰੂ ਦੇ ਨਾਲ ਰੱਜੇ ਨੂੰ।
ਹੈ
ਹੂੰ ਚਾਹ ਦੇ ਨਾਲ ਰੱਜੇ ਨੂੰ।
ਕਹਿੰਦੀ ਪੁੱਤ ਚੁੱਪ ਜਿਹਾ ਕਾਤੋਂ ਰਹਿਣਾ ਏ? ਮੈਂ ਕਿਹਾ ਮਾਂ ਟੁੱਟੀਆਂ ਆਸਾਂ ਜੁੜੀਆਂ ਨੇ।
ਇਹਨੇ ਬਾਬਾ ਦਾ ਲੰਗਰ ਲਿਆ
ਹਾਂ
ਮੈਂ ਕਿਹਾ ਮਾਂ ਟੁੱਟੀਆਂ ਆਸਾਂ ਜੁੜੀਆਂ ਨੇ। ਕਹਿੰਦੀ ਅੱਗੇ ਵਧਣਾ ਸਿੱਖ ਪੁੱਤਰਾ ਤੇ ਦੁਨੀਆ ਤੇ ਲੱਖਾਂ ਹੀ ਕੁੜੀਆਂ ਨੇ।
ਹਾਂ।
ਮੈਂ ਕਿਹਾ ਅੱਗੇ ਵਧਣਾ ਸਿੱਖਿਆ ਨਹੀਂ ਮਾਂ ਸੱਚ ਬੜਾ ਕੁਝ ਲਿਖਿਆ ਨਹੀਂ ਮਾਂ। ਕਿ ਦਿਲ ਮੇਰਾ ਇਹ ਗੱਲ ਨਹੀਂ ਮੰਨਦਾ ਕਿ ਦਿਲ ਉਹਦਾ ਗੈਰਤ ਹਰ ਗਿਆ ਚਾਹੇ ਜੱਗ ਤੇ ਲੱਖਾਂ ਕੁੜੀਆਂ ਨੇ ਪਰ ਸਾਡੇ ਭਾ ਦਾ ਸਾਲਾ ਜੱਗ ਹੀ ਮਰ ਗਿਆ।
ਉਹ ਲੈ ਉਹ ਬਸ ਭਰਾ ਮੇਰਾ ਹੋ ਗਿਆ ਮੈਨੂੰ ਛਿੱਤਰ ਨਾ ਪਵਾ ਲਈ ਠੀਕ ਆ ਓਏ ਹੋ ਗਿਆ ਸਟਾਰਟ ਹੁਣ
ਕਰ ਗੱਲ। ਓ ਹੋ ਹੋ ਓਏ ਆ ਨਾ ਉਹ ਗੱਲ ਸੁਣ।
ਤੂੰ ਵਾਹ ਵਾਹ ਨਹੀਂ ਕੀਤੀ
ਓਏ ਨਾ
ਮਾਮਾ।
ਹੋਈ ਨੇ ਉਦਾਂ ਤਗੜਾ ਸ਼ਾਇਰ ਬਣਦਾ ਏ
ਵਾਹ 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 ਵਾਹ।
ਯਸੂ ਦੀ।
ਬੱਲੇ ਬੱਲੇ।
ਯਾ। ਓਏ ਗੱਲ ਸੁਣ ਇਹ ਨਾ ਹੀ ਇਹ ਇੱਕ ਦੀ ਰਾਤ ਵੀਡੀਓ ਬਣਾਤੀ ਜਾਗੋ ਤੇ ਨਾ ਨੱਚ ਨੱਚ ਕੇ ਅਸੀਂ ਥੱਕ ਗਏ ਤੇ ਚੱਲ ਇਹੋ ਵੀਡੀਓ ਇਦਾਂ ਬਣਾਤੀ ਕੈਮਰੇ ਨਾਲ ਜਦੋਂ ਕੱਲ ਸਾਰੇ ਕਹਿੰਦੇ
ਹੂੰ
ਉਹ ਭਰਾ
ਕਹਿੰਦੇ ਤੁਸੀਂ ਸ਼ਰਾਬ ਪੀਂਦੇ ਜੇ।
ਉਹ ਮੇਰੇ ਨਾਨਕੇ ਵਿਆਹ ਸੀ ਜਿੱਦਾਂ ਯਾਰ ਮੇਰੇ ਨਾਨਕੇ ਨਹੀਂ ਆ ਤੇ ਮੇਰਾ ਮੇਰਾ ਜਿਹੜਾ ਨਾਨਾ ਉਹਦਾ ਜਿਹੜਾ ਭਰਾ ਉਹਦੇ ਗਾੜੀ ਮੁੰਡੇ ਦਾ ਵਿਆਹ ਸੀ।
ਉਦੋਂ ਮੋਸ਼ਨ ਹੀ ਮਤਲਬ ਇਹੋ ਜਿਹਾ ਬਣਿਆ ਸੀ।
ਏਦਾਂ ਬੁਲਾ ਲੈਂਦੇ ਨਾ। ਅਸੀਂ ਚੱਲ ਗਏ ਭਰਾ ਰਾਤ 1:30 ਵਜੇ ਜਾਗੋ ਤੋਂ ਨੱਚ ਨੁੱਚ ਕੇ ਆਏ।
ਹੂੰ
ਨਾਨਕਿਆਂ ਵਾਲੇ ਘਰ ਆ ਗਏ ਅਸੀਂ। ਗੁਰੂ ਬਾਬੇ ਉਹਨਾਂ ਨੇ ਮਾਰੇ ਤੇ ਮੇਰੇ ਮਾਮੇ ਦਾ ਮੁੰਡਾ ਤੇ ਇਹ ਤਿੰਨੇ ਹੀ ਅਸੀਂ।
ਚੰਗਾ ਮੋਸ਼ਨ ਵੱਜਾ।
ਹੂੰ
ਮੈਂ ਹੀ ਉਦਾਂ ਡੈ ਪਏ ਸ਼ਹਿਰੀਆਂ ਮਨਾਉਂਦਾ ਸ਼ਹਿਰੀਆਂ ਸੁਣਾ ਅਸੀਂ ਡੈ ਪਏ ਸੁਣਾਉਣ।
ਭਾਈ ਦਾ ਇੰਟਰਵਿਊ ਲੈ ਲਈ
ਠੀਕ ਆ ਸੁਣਾਉਣ ਡੈ ਪਏ ਤੇ ਮੈਂ ਏਦਾਂ ਹੀ ਬਸ ਲਹਿਰ ਜੀ ਕੱਢੀ ਜਾਵਾਂ
ਨਹੀਂ ਨਹੀਂ ਭਾਜੀ ਵਿੱਚੇ ਤੁਹਾਡੀ ਗੱਲ ਮੈਂ ਟੋਕੂੰਗਾ ਪਹਿਲਾਂ ਮੈਨੂੰ ਉਹ ਦੱਸੋ ਵੀ ਚੈਨਲ ਵਾਲੇ ਜਿਹੜਾ ਤੁਹਾਡਾ ਲੈਣ ਆਏ ਸੀ ਇੰਟਰਵਿਊ ਕਿਹੜੇ ਚੈਨਲ
ਉਹ ਸਾਰਾ ਉਹਨਾਂ ਦਾ ਤੇ ਆਪ ਨਹੀਂ ਮੋਨਟਾਈਜ਼ ਹੋਇਆ ਅਜੇ ਤੱਕ
ਉਹ ਲੱਗੇ ਹੈਗੇ ਉਹਦਾ ਤਾਂ ਆਪਣੀ
ਉਹ ਜਿੰਨੇ ਗਲੇ ਮਰੂਦ ਆ ਨਾ ਉਹ ਲੱਭਦੇ ਵੀ ਕਿਹੜੇ ਕਿਹੜੇ ਜਿੰਨੇ ਗਲੇ ਮਰੂਦ ਆ
ਇਹ ਉੱਥੇ ਪੂਰੀ ਫੀਲਿੰਗ ਲੈਣ ਡਿਆ ਸਾਲਾ ਰਾਜਵੀਰ ਜਵੰਦੇ ਵਾਲੀ।
ਉਹ ਪੂਰਾ ਸਾਰਾ ਕੁਝ
ਇਹ ਨਾ ਕਈ ਵਾਰੀ ਵੀਰਾਂ ਭਰਾਵਾਂ ਤੇ ਮਤਲਬ ਵੀਰ ਭਰਾ ਕਈ ਵਾਰੀ ਦਿਲ ਤੇ ਲਾ ਦਿੰਦੇ ਨੇ ਗੱਲ।
ਮੈਂ ਤੇ ਆਈਫੋਨ ਮੇਰਾ ਤੇ ਆਈਫੋਨ ਹੀ ਹੁੰਦਾ ਮੈਂ ਤਾਂ ਵੀਡੀਓ ਬਣਾਉਂਦਾ ਰਿਹਾ ਆਈਫੋਨ ਦਾ ਮੈਨੂੰ ਦਿੰਦਾ ਨਹੀਂ ਲੈ।
ਓ ਸ਼ੁਕਰ ਆ ਤੂੰ ਫਿਰ ਵੀ ਵੇਖੀ ਆ ਇੰਟਰਵਿਊ
ਹਾਂ। ਇਹ ਚੁੰਮੇ ਵਾਲੀ ਭਾਬੀਆਂ ਨੂੰ ਪੂਰੀ ਫੀਲਿੰਗ ਲੈ ਗਿਆ।
ਤੇ ਕੱਢੀਆਂ ਮੈਂ ਗਾਲਾਂ ਇਹਨੇ ਨੂੰ ਮੈਂ ਲੈ ਕੇ ਝੂਠ ਕਰਨ ਗਈ ਆ।
ਕਿੰਨੇ ਤੂੰ?
ਤੈਨੂੰ ਉਹ
ਹਾਂ।
ਅੱਛਾ
ਸਕ੍ਰਿਪਟਡ ਸੀ ਸਾਰਾ ਕੁਝ
ਬਾਕੀ ਹੋ ਗਏ
ਬਸ ਚਾਹ ਪੀ ਰਹੇ ਨੇ।
ਯਸੂ ਦੀ ਬੱਲੇ ਬੱਲੇ
ਸ਼ਾ ਤੂੰ ਵੇਖੀ ਹੀ ਯਾ ਸ਼ੁਕਰ ਹੈ ਤੂੰ ਵੇਖੀ ਵੀਡੀਓ।
ਆਹੋ।
ਚਾਹ ਬੜੀ ਐਂਡ ਬਾਬੇ ਗੁੜ ਵਾਲੀ ਹੈ ਨਾ।
ਨਹੀਂ ਤੇਰੀ ਬਣਾਈ ਹੈ ਤੇਰੀ ਭਾਬੀ
ਭਾਬੀ ਨੇ ਬਣਾਈ ਆਪਣੇ ਦਾ ਨਾ।
ਐਂਡ ਯਾਰ
ਚੌਥੀ ਵਾਰੀ ਚਾਹ ਪੀਣ ਲੱਗਾ ਤੈਨੂੰ ਹੁਣ ਪਤਾ ਲੱਗਾ ਵੀ ਗੁੜ
ਨੇ ਬਣਾਈ ਹੈ
ਨਹੀਂ ਸਹੀ ਗੱਲ
ਵਾਲੀ ਆ
ਨਹੀਂ ਤੇਰੀ ਭਾਬੀ ਨੇ ਬਣਾਈ ਮਿੱਠਾ ਜ਼ਿਆਦਾ ਨਹੀਂ ਨਾ ਪਾਇਆ?
ਨਹੀਂ ਜ਼ਿਆਦਾ ਹੋਣਾ ਮੈਨੂੰ ਲੱਗਦਾ ਮੈਨੂੰ ਤਾਂ ਜ਼ਿਆਦਾ ਲੱਗਾ।
ਨਹੀਂ ਐਵੇਂ
ਚੱਲ ਕੋਈ ਨਹੀਂ ਫਿਰ ਕੀ ਆ ਤੈਨੂੰ ਮਿੱਠਾ ਜ਼ਿਆਦਾ ਪਸੰਦ।
ਚਾਹ ਤੇ ਤੁਸੀਂ
ਓਏ ਅਸੀਂ ਕੁਛ ਨਹੀਂ ਕਹਿ ਸਕਦੇ। ਨਾ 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 ਨਾ।
ਕਹਿੰਦਾ ਤੇਰੀ ਕੀਤੀ ਦਾ ਤੇ ਸਾਡੇ ਤੇ ਬੀਤੀ ਦਾ
ਉਹ ਤੇਰੀ ਭੈਣ ਨੂੰ ਇਹਨੇ
ਉਹ ਇਹਦਾ ਸੋਚ ਬੰਦ ਕਰੋ ਪਹਿਲਾਂ।
ਕਹਿੰਦਾ ਤੇਰੀ ਕੀਤੀ ਦਾ ਸਾਡੇ ਤੇ ਬੀਤੀ ਦਾ
ਉਹ ਇਹਦੇ ਮੂੰਹ 'ਚ ਰਸਗੁੱਲੇ ਪਾ ਦੇ ਉਹ ਦੋਵੇਂ ਪਾ ਦੇ ਇਹਦੇ।
ਹਾਂ ਹੂੰ।
ਫਰਕ ਤਾਂ ਰਹੂਗਾ ਹੀ ਚਾਹ ਠੰਡੀ ਦਾ ਤੇ ਗਰਮ ਕਰਕੇ ਪੀਤੀ ਦਾ ਫਰਕ ਤਾਂ ਰਹੂਗਾ ਹੀ।
ਕਿਉਂ
ਓਏ ਹੋਏ।
ਕੀ ਲੈ ਫਰਕ ਨਹੀਂ ਪੈਂਦਾ।
अरे कहना क्या चाहते हो मेरे भाई इससे पूछो कहना क्या चाहते हो?
ਚਾਹ ਠੰਡੀ ਦਾ ਤੇ ਤਾਜ਼ੀ ਦਾ ਫਰਕ ਤਾਂ ਰਹਿੰਦਾ ਨਾ ਕੀ ਕਹਿਣਾ ਚਾਹੁੰਦਾ ਵਾਂ?
ਕੀ ਕਹਿਣਾ ਚਾਹੁੰਦਾ ਮੈਂ? ਹਾਂ ਕਿ ਚਾਹ ਤੱਤੀ ਤੇ ਠੰਡੀ।
ਕੀ ਕਿਹਾ ਭਲਾ ਮੈਂ
ਓਏ ਸਾਲਾ ਲਾਉਣ ਡਿਆ ਈ ਓ ਇਹ ਲਾਉਣ ਡਿਆ ਵਾ ਵੀ ਇਹਨੂੰ ਵਾ ਇਹਨੂੰ ਮਿਲਦੀ ਗਰਮ ਗਰਮ।
ਵੀ ਤੇਰੀ ਕੀਤੀ ਦਾ ਤੇਰੀ ਕੀਤੀ ਦਾ ਤੇ ਸਾਡੇ ਤੇ ਬੀਤੀ ਦਾ।
ਮਾਰ ਜਾਂਦੀ
ਤੁਹਾਨੂੰ ਮਿਲਦੀਆਂ ਠੰਡੀਆਂ। ਇਹਨੂੰ ਮਿਲਦੀ ਠੰਡੀ।
ਸਾਈਡ ਇਫੈਕਟ ਆਫ ਮੈਰਿਜ
ਸਹੀ ਗੱਲ
ਹਾਂ ਇੱਧਰ ਗਰਮਾ ਗਰਮ ਮਿਲਦੀ ਓ
ਦੱਸੀ ਤਾਂ ਹੈਗੀ ਗੱਲ ਤੁਹਾਨੂੰ।
ਅੱਖ ਦੀ ਪੂਰ ਨਾਲ ਚੱਲਦਾ ਨੀ ਮੁੰਡਾ ਅੱਖ ਦੀ।
ਮੇਰੀ ਨਾ ਬੰਦ ਕਰਾ ਦੇ ਚੱਲਦਾ ਨੀ ਮੁੰਡਾ ਕਰੀ
ਤੇਰੀ ਭੈਣ ਨੂੰ।
ਸੋਲੇ ਸ਼ੁਦਾਈ ਇਕੱਠੇ ਹੋਏ ਸਾਰੇ।
ਉਰੇ ਆ ਜਦੋਂ ਤੁਸੀਂ ਚੱਲ ਜਾਣਾ ਭਾਈ ਮੇਰਾ।
ਸਿਆਣੇ ਸੱਚ ਹੀ ਕਹਿੰਦੇ ਆ।
ਹੂੰ। ਹੁਣ ਕੇ ਮੈਂ ਦੁਬਾਰਾ ਨਿਕਲ ਜੇਦਾ
ਸਹੀ ਗੱਲ
ਭਾਜੀ।
ਧੱਕਾ ਜੇ। ਓ ਸ਼ੁਦਾਈ ਇਕੱਠੇ ਹੋਏ ਵੇ।
ਭਾਜੀ ਹਣੀ ਬਾਜ ਜੀ ਜੀ ਖੰਡ
ਸਾਲੇ
ਭਾਜੀ ਤਰਲਾ ਜੇ।
ਨਹੀਂ ਨਹੀਂ ਜਿੰਨਾ ਇੱਥੇ ਹੈ ਨਾ।
ਉਹਦਾ।
ਨਹੀਂ ਨਹੀਂ।